ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਲਈ ਇੱਕ ਬਹੁਤ ਹੀ ਪੋਜ਼ਿਟਿਵ ਖਬਰ ਲੈ ਕੇ ਆਏ ਹਾਂ। ਦਿਲ ਤਾਂ ਸਾਰਿਆਂ ਕੋਲ ਹੁੰਦਾ, ਲੇਕਿਨ ਇਨਸਾਨੀਅਤ ਵਾਲਾ ਪੁਰਜਾ ਕਿਸੇ ਕਿਸੇ ਕੋਲ ਹੁੰਦਾ। ਸਾਡੇ ਨਾਲ ਦਰਸ਼ਨ ਜੀ ਮੌਜੂਦ ਨੇ, ਦਰਸ਼ਨ ਸਿੰਘ ਜੀ ਮੌਜੂਦ ਨੇ, ਅਧਿਆਪਕ ਨੇ। ਤੁਹਾਨੂੰ ਪਤਾ ਹੈ ਕਿ ਅਧਿਆਪਕ ਜਿਹੜਾ ਹੁੰਦਾ ਉਹ ਸਮਾਜ ਨਿਰਮਾਤਾ ਹੁੰਦਾ, ਤੇ ਮੈਂ ਇਹ ਗੱਲ ਸਮਝਦਾ ਕਿ ਜਿਹੜੇ ਦਰਸ਼ਨ ਸਿੰਘ ਜੀ ਕੋਲ ਪੜ੍ਹੇ ਹੋਣੇ ਆ, ਉਹਨਾਂ ਨੂੰ ਸੱਚ ਦੇ ਦਰਸ਼ਨ ਜ਼ਰੂਰ ਹੋ ਗਏ ਹੋਣੇ ਆ, ਕਿਉਂਕਿ ਇਹ ਇਹਨਾਂ ਦੀ ਆਪ ਰੂਹ ਬਹੁਤ ਚੰਗੀ ਆ। ਗੱਲ ਕੀ ਹੁੰਦੀ ਹੈ ਜੀ, ਅੱਜ ਦਰਸ਼ਨ ਸਿੰਘ ਜੀ ਆਪਣੇ ਘਰ ਵੱਲ ਨੂੰ ਵਾਪਸ ਜਾ ਰਹੇ ਸਨ ਤਾਂ ਉਹਨਾਂ ਨੂੰ ਇੱਕ ਪਰਸ ਮਿਲਦਾ, ਲਵਾਰਿਸ ਪਰਸ ਮਿਲਦਾ, ਜਿਹਦੇ ਵਿੱਚ ਹਜ਼ਾਰਾਂ ਰੁਪਏ ਸਨ, ਲਗਭਗ ਦਸ ਹਜ਼ਾਰ ਰੁਪਏ ਇਸ ਪਰਸ ਵਿੱਚ ਸੀਗਾ। ਔਰ ਇਹ ਪਰਸ ਫਿਰ ਜੱਦੋ-ਜਹਿਦ ਕਰਦੇ ਆ ਕਿ ਵਾਪਸ ਮੋੜਨਾ ਕਿਸੇ ਦੀ ਅਮਾਨਤ ਹੈ, ਪੈਸੇ ਵਿੱਚ ਬਹੁਤ ਜ਼ਿਆਦਾ ਨੇ, ਤਾਂ ਇਹ ਫਿਰ ਬਿੱਲ ਚੈੱਕ ਕਰਦੇ ਆ, ਅੰਦਰੋਂ ਆਧਾਰ ਕਾਰਡ ਚੈੱਕ ਕਰਦੇ ਆ, ਔਰ ਫਿਰ ਹੌਲੀ ਹੌਲੀ ਮਿਹਨਤ ਕਰਕੇ ਪਰਸ਼ੋਤਮ ਜੀ ਤੱਕ ਪਹੁੰਚ ਜਾਂਦੇ ਆ। ਪਰਸ਼ੋਤਮ ਜੀ ਔਰ ਉਹਨਾਂ ਦਾ ਪਰਸ ਜਿਹੜਾ ਡਿੱਗ ਜਾਂਦਾ। ਪਰਸ਼ੋਤਮ ਜੀ, ਤੁਹਾਨੂੰ ਪਤਾ ਜਦੋਂ ਪਰਸ ਡਿੱਗ ਜਾਵੇ, ਵਿੱਚ ਦਸ ਹਜ਼ਾਰ ਰੁਪਇਆ ਹੋਵੇ ਲਗਭਗ, ਤਾਂ ਬੰਦਾ ਪਰੇਸ਼ਾਨ ਤਾਂ ਹੁੰਦਾ ਹੈ, ਲੇਕਿਨ ਸਰ ਹੁਣਾਂ ਦੀਆਂ ਕੋਸ਼ਿਸ਼ਾਂ ਕਾਮਯਾਬ ਹੁੰਦੀਆਂ ਤੇ ਪਰਸ਼ੋਤਮ ਜੀ ਤੱਕ ਇਹਨਾਂ ਦਾ ਮੇਲ ਹੋ ਜਾਂਦਾ ਹੈ। ਔਰ ਹੁਣ ਇਹ ਜਿਹੜਾ ਉਹਨਾਂ ਦਾ ਪਰਸ ਹੈ ਉਹ ਰਿਟਰਨ ਕਰਨ ਲੱਗੇ ਆ। ਤੁਹਾਨੂੰ ਇੱਕ ਵਾਰੀ ਇਹ ਤਸਵੀਰਾਂ ਵੀ ਦਿਖਾ ਦਈਏ ਤੇ ਨਾਲ ਦੀ ਨਾਲ ਅਸੀਂ ਉਸ ਤੋਂ ਬਾਅਦ ਦਰਸ਼ਨ ਜੀ ਤੇ ਪਰਸ਼ੋਤਮ ਦੋਨਾਂ ਨਾਲ ਗੱਲਬਾਤ ਕਰਾਂਗੇ। ਸਰ, ਆਪ ਪਰਸ ਇਹਨਾਂ ਦਾ ਹੈਂਡ ਓਵਰ ਕਰ ਦਿਓ ਜੀ। ਠੀਕ ਹੈ ਜੀ, ਪੈਸੇ ਚੈੱਕ ਕਰ ਲਓ।
ਬਹੁਤ ਮੈਂ ਪਰਸ ਚੈੱਕ ਕਰ ਲਿਆ, ਉਹਨਾਂ ਦੀ ਇਨਸਾਨੀਅਤ ਹੀ ਦੇਖ ਕੇ ਬੰਦੇ ਨੂੰ ਇੱਕ ਕੋਈ ਦੂਸਰਾ ਰਾਏ ਨਹੀਂ ਹੁੰਦੀ ਵੀ ਪਰਸ ਵਿੱਚ ਕੁਝ ਨਿਕਲ ਗਿਆ ਹੋਊਗਾ।
ਮਿਸਾਲ ਹੈ ਹੂੰ
ਜਿੱਦਾਂ ਦਾ ਹੈਗਾ ਪਰਸ ਉਹਨਾਂ ਨੇ ਮੈਨੂੰ ਸੌਂਪ ਦਿੱਤਾ ਔਰ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਕਿ ਇੱਦਾਂ ਦੇ ਬੰਦੇ ਵੀ ਦੁਨੀਆ 'ਤੇ ਹੈਗੇ ਆ, ਹਲੇ ਵੀ ਹੈਗੇ ਆ, ਕਿ ਜਦ ਕਿ ਇਹ ਚੀਜ਼ ਕੋਈ ਵੀ ਆ ਅੱਜ ਦੇ ਟਾਈਮ 'ਚ ਨਹੀਂ ਵਾਪਸ ਕਰਦਾ, ਕਿਉਂਕਿ ਹਜ਼ਾਰਾਂ ਰੁਪਈਏ ਕੋਈ ਦੇਖ ਕੇ ਚੰਗੇ ਬੰਦੇ ਦੀ ਵੀ ਨੀਅਤ ਬਦਲ ਜਾਂਦੀ ਹੈ।
ਜੀ, ਹਾਲੇ ਵੀ ਹੈਗੇ ਆ, ਹਾਲੇ ਵੀ ਹੈਗੇ ਆ। ਹੈ ਹੂੰ ਨੀਅਤ ਬਦਲ ਜਾਂਦੀ ਹੈ।
ਲੇਕਿਨ ਇਹਨਾਂ ਦੇ ਜਾਣੀ ਕਿ ਕੋਈ ਮੇਰੇ ਕੋਲ ਲਫ਼ਜ਼ ਹੈ ਨਹੀਂ ਜਿਹੜਾ ਇਹਨਾਂ ਦਾ ਦਰਸ਼ਨ ਕਰ ਲਏ ਤੇ ਸੱਚਾਈ ਦੇ, ਬਿਲਕੁਲ ਬਿਲਕੁਲ, ਇਹਨਾਂ ਦਾ ਕੋਈ ਦੇਣ ਨਹੀਂ ਦੇ ਸਕਦਾ ਜੀ।
ਦਰਸ਼ਨ ਜੀ ਦੇ ਦਰਸ਼ਨ ਕਰ ਲਏ ਅਸੀਂ, ਸੱਚਾਈ ਦੇ ਦਰਸ਼ਨ ਕਰ ਲਏ, ਇਨਸਾਨੀਅਤ ਦਰਸ਼ਨ ਕਰ ਲਏ ਹੈ। ਚਲੋ, ਅੱਜ ਅੱਜ ਹਾਲੇ ਵੀ ਜ਼ਿੰਦਾ ਹੈ।
ਇਨਸਾਨੀਅਤ ਹਲੇ ਵੀ ਜਿੰਦਾ ਹੈ।
ਅੱਛਾ, ਇੱਕ ਸੱਚੀ ਗੱਲ ਦੱਸਿਓ ਪਰਸ਼ੋਤਮ ਜੀ, ਆਪਣੀ ਟੀ-ਸ਼ਰਟ ਤਾਂ ਹੀ ਪਾ ਕੇ ਫਿਰਦੇ ਕਿ ਮੈਂ ਹੀ ਪਰਸ਼ੋਤਮ ਆ?
ਮੈਂ ਹੀ ਫਿਰ
ਇਹਨਾਂ ਨੇ ਆਪਣੇ ਆਪਣੀ ਫੋਟੋ ਵਾਲੀ ਟੀ-ਸ਼ਰਟ ਪਾਈ ਹੋਈ ਆ, ਮੈਂ ਹੀ ਆ ਜੀ ਪਰਸ਼ੋਤਮ, ਮੇਰਾ ਹੀ ਪਰਸ ਡਿੱਗਿਆ।
ਇਹ ਪ੍ਰੂਫ ਦੇਤਾ, ਇਹਨਾਂ ਨੇ ਵੀ ਪ੍ਰੂਫ ਦੇਤਾ, ਇਹਨਾਂ ਨੇ ਵੀ ਪ੍ਰੂਫ ਦੇਤਾ ਅੱਜ।
ਜੀ ਜੀ, ਚਲੋ ਆਪਾਂ ਸਰ ਉਹਨਾਂ ਨਾਲ ਗੱਲ ਕਰ ਲਈ। ਸਰ, ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਬਹੁਤ ਬਹੁਤ ਮਿਹਰਬਾਨੀ, ਤੁਹਾਡੀ ਸ਼ਲਾਘਾ ਬਣਦੀ ਹੈ ਔਰ ਸੱਚੀਓ ਰੂਹ ਖੁਸ਼ ਹੋ ਗਈ। ਤੁਹਾਡੇ ਤੋਂ ਜਿਹੜੇ ਬੱਚੇ ਵੀ ਪੜ੍ਹਦੇ ਹੋਣਗੇ ਉਹਨਾਂ ਨੂੰ ਬੜੀ ਅੱਛੀ ਸਿੱਖਿਆ ਮਿਲਦੀ ਹੋਵੇਗੀ, ਔਰ ਜਿਹੜੀ ਅੱਜ ਤੁਸੀਂ ਇਨਸਾਨੀਅਤ ਦੀ ਮਿਸਾਲ ਦਿਖਾਈ ਉਹਦੀ ਬਹੁਤ ਬਹੁਤ ਤਾਰੀਫ ਸਰ। ਪਰ ਜੀ
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਵੈਸੇ ਜਦੋਂ ਮੈਨੂੰ ਪਰਸ ਮਿਲਿਆ, ਮੈਨੂੰ ਹੋਰ ਕੁਝ ਨਹੀਂ ਸੁੱਝਿਆ, ਵਿੱਚੋਂ ਕੁਝ ਮਿਲ ਨਹੀਂ ਰਿਹਾ ਸੀ।
ਹੂੰ
ਵੀਹ ਦਾ ਬਿੱਲ ਸੀ, ਮੈਂ ਕਿਹਾ ਮੈਂ ਕਿੱਥੋਂ ਲੱਭੂਗਾ ਇਸ ਬੰਦੇ ਨੂੰ।
ਜੀ
ਕੁਦਰਤੀ ਮੈਨੂੰ ਤੁਹਾਡਾ ਅੱਗੇ ਤੁਹਾਡੀ ਵੀਡੀਓ ਦੇਖਦੇ ਰਹੀਦਾ ਤਾਂ ਤੁਹਾਡਾ ਨੰਬਰ ਸੀ ਮੇਰੇ ਕੋਲ ਯਾਦ ਆ ਗਿਆ।
ਜੀ
ਮੈਂ ਤੁਹਾਨੂੰ ਮੈਂ ਫੋਨ ਲੱਗਣ ਲੱਗਣਾ, ਉਹ ਲੱਭ ਦੇਣਗੇ ਇੱਕਦਮ ਹੀ ਬੰਦਾ।
ਜੀ।
ਤਾਂ ਅਮਾਨਤ ਮੈਨੂੰ ਪੈਸੇ ਜ਼ਿਆਦਾ ਸੀ, ਮੈਂ ਕਿਹਾ ਬੰਦਾ ਜੋ ਅਪਸੈਟ ਹੋ ਸਕਦਾ ਜ਼ਿਆਦਾ ਪੈਸੇ ਦੇਖ ਕੇ, ਮੇਰੇ ਪੈਸੇ ਗਵਾਚ ਗਏ ਜਾਂ ਕੀ ਹੈ ਘਰ ਦੇ ਵੀ।
ਅੱਛਾ, ਪੈਸੇ ਜ਼ਿਆਦਾ, ਤੁਹਾਡੀਆਂ ਕੋਸ਼ਿਸ਼ਾਂ ਵੀ ਜ਼ਿਆਦਾ ਹੋ ਗਈਆਂ ਵੀ ਛੇਤੀ ਛੇਤੀ ਮੋੜ ਦੇਵਾਂ।
ਉਹ ਕੋਸ਼ਿਸ਼ ਜ਼ਿਆਦਾ ਇੱਦਾਂ ਹੋਇਆ ਚਲੋ ਮੈਂ ਕਿਹਾ ਕਿਸੇ ਦੀ ਮਾਤ ਮੁੜ ਜਾਵੇ ਟਾਈਮ ਸਿਰ ਘਰ 'ਚ ਵਧੀਆ।
ਹੂੰ ਹੂੰ
ਤੁਹਾਨੂੰ ਫੋਨ ਲਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਹੋਣ ਤੋਂ ਵਾਪਸ ਆ ਰਿਹਾ ਸੀ, ਮੈਨੂੰ ਰੋਹਿਤ ਭਾਰਦਵਾਜ ਦਾ ਨੰਬਰ ਯਾਦ ਆ ਗਿਆ। ਉਸ ਮਹੱਲੇ 'ਚ ਮੈਂ ਕਿਹਾ ਦੁਕਾਨ ਲੱਗਦੀ ਹੈ, ਮਹੱਲਿਆ ਸ਼ਾਇਦ ਨਾਂ ਨਹੀਂ ਯਾਦ, ਉੱਦਾਂ ਪਤਾ ਸੀ ਕਿ ਰੇਲਵੇ ਰੋਡ ਦੇ ਆਲੇ ਪਾਸੇ ਘਰ ਦੁਕਾਨ ਆ। ਉਹਨੂੰ ਫੋਨ ਕਰਕੇ ਪਹਿਲਾਂ ਇਹੀ ਪੁੱਛਿਆ ਕਿ ਤੁਹਾਡਾ ਮਹੱਲਾ ਕਿਹੜਾ?
ਹਾਂ,
ਕਹਿੰਦੇ ਮੇਰਾ ਰਵਿਦਾਸ ਮਹੱਲਾ। ਮੈਂ ਕਿਹਾ ਜੀ ਇੱਦਾਂ ਦਾ ਕਰਕੇ ਮੈਨੂੰ ਇਸ ਬੰਦੇ ਦਾ ਸਮਾਨ ਮਿਲਿਆ। ਕਹਿੰਦੇ ਮੈਂ ਪ- ਦੇਖ ਲੈਣਾ ਹੈਗਾ, ਮੈਂ ਸ਼ਾਇਦ ਉਹੀ ਹੋਣਾ। ਕੁਦਰਤੀ ਤੁਹਾਡੇ ਬੰਦ ਫੋਨ ਬੰਦ ਹੋਣ ਤੋਂ ਬਾਅਦ ਹੋਈ ਗੱਲ। ਮੈਂ ਤਾਂ ਹੀ ਤੁਹਾਨੂੰ ਜਿਹੜੇ ਤੁਹਾਨੂੰ ਦੱਸਿਆ ਕਿ ਭਾਜੀ ਮੈਨੂੰ ਲੱਗਦਾ ਹਾਂ ਕਿ ਬੰਦਾ ਸ਼ਾਇਦ ਉਹੀ ਮਿਲ ਗਿਆ ਮੈਨੂੰ।
ਮਤਲਬ ਸਾਡੇ ਗ੍ਰਹਿ ਚੰਗੇ ਆ ਜੀ। ਅੱਛਾ, ਤੁਹਾਨੂੰ ਪਰਸ ਮਿਲਿਆ ਕਿੱਥੋਂ ਸੀ, ਇੱਕ ਵਾਰੀ ਸਮਝਾ ਦਈਏ ਆਪਾਂ।
ਤੇ ਇਹ ਮੈਨੂੰ ਰੇਲਵੇ ਰੋਡ ਦੇ ਉੱਤੇ ਸਟੇਟ ਬੈਂਕ ਦੇ ਕੋਲ ਮੈਂ ਗਿਆ ਸੀ, ਉਹ ਤੋਂ ਅੱਗੇ ਭਗਤ ਜੀ ਦੇ ਲਾਗੇ ਪਿਆ ਸੀ ਮੋਹਰੇ।
ਹੂੰ
ਤਾਂ ਉੱਥੇ ਮੈਂ ਇੱਕ ਦੋ ਬੰਦੇ ਨੂੰ ਪੁੱਛਿਆ ਉਸ ਟਾਈਮ ਕਿ ਤੁਸੀਂ ਪਰਸ ਦੇਖਦਾ ਦੇਖਿਆ? ਕਹਿੰਦੇ ਨਹੀਂ। ਫਿਰ ਮੈਂ ਸੋਚਿਆ, ਮੈਂ ਕਿਹਾ ਹੋਰ ਨਾ ਕੋਈ ਜਾਣ ਕੇ ਆ ਜਾਵੇ ਪੈਸੇ ਦੇਖ ਕੇ ਕਿ ਹਾਂ ਮੇਰਾ ਹੀ ਆ ਇਹ, ਤਾਂ ਮੈਨੂੰ ਕੋਈ ਸਮਾਨ ਮਿਲਿਆ ਨਾ ਵਿੱਚ।
ਹੂੰ ਹੂੰ ਅੱਛਾ, ਇੱਕ ਹੋਰ ਹੋਰ ਚੀਜ਼ ਦੇਖੋ, ਸਰ ਉਹਨਾਂ ਦਾ ਸਰ ਉਹਨਾਂ ਦਾ ਨਾਮ ਦਰਸ਼ਨ, ਸੱਚਾਈ ਦੇ ਆਪਾਂ ਦਰਸ਼ਨ ਕਰ ਲਏ, ਤੇ ਭਗਤ ਜੀ ਰੈਸਟੋਰੈਂਟ ਦੇ ਨੇੜੇ ਭਗਤ ਬੰਦੇ ਨੂੰ ਪਰਸ ਮਿਲਿਆ ਹੈ,
ਚਲੋ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ।
ਆਏ ਆਏ ਵੀ ਮੱਥਾ ਟੇਕ ਕੇ ਅਸੀਂ ਖਵਾਜਾ ਪੀਰ ਦੇ ਉੱਥੇ ਬੇੜਾ ਤਰਨ ਗਏ ਸੀਗੇ ਤੇ ਉਸ
ਭਗਤ ਬੰਦੇ ਨੂੰ ਪਰਸ ਮਿਲਿਆ। ਹਾਂ, ਤੇ ਖਵਾਜਾ ਪੀਰ ਕਹਿੰਦਾ ਤੇਰਾ ਬੇੜਾ ਅੜਨ ਨਹੀਂ ਦਿੰਦਾ, ਡਿੱਗ ਵੀ ਜਾਊਗਾ ਤਾਂ ਵੀ ਮੈਂ ਖੜਾ।
ਬੇੜਾ ਪਾਰ।
ਸੱਚੇ ਬੰਦੇ ਹੈਗੇ ਆ ਜਿਹੜਾ ਤੇਰਾ ਬੇੜਾ ਬੰਨੇ ਲਾਊਗੇ, ਮਤਲਬ ਉਹਦੇ ਰੂਪ ਚ, ਰੱਬ ਦੇ ਰੂਪ ਚ ਬੰਦੇ ਹੀ ਆਉਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਤਾਂ ਖੁਦ ਪਹਿਲਾਂ ਹੀ ਇਹਨਾਂ ਨੂੰ ਇਹ ਚੀਜ਼ ਕਹਿ ਕੇ ਹਟਿਆ ਕਿ ਉਹ ਪ੍ਰਮਾਤਮਾ ਖੁਦ ਤੁਹਾਡੇ ਵਿੱਚ ਵਸ ਕੇ ਇਹ ਚੀਜ਼ ਤੁਹਾਡੇ ਅੰਦਰ ਜ਼ਮੀਨ ਨੂੰ ਜਗਾਇਆ ਵੀ ਤੁਸੀਂ ਇਹ ਚੀਜ਼ ਜਿਹਦੀ ਹੈਗੀ ਉਹਦੇ ਤੱਕ ਪਹੁੰਚਾਓ।
ਹੂੰ ਹਾਂ, ਅੱਛਾ, ਚੀਜ਼ ਤੇ ਨਿਗਾਹ ਹੀ ਪਹਿਲਾਂ ਜ਼ਮੀਰ ਜਾਗਦੀ ਵਾਲੀ ਦੀ ਨਿਗਾਹ ਪਈ ਆ ਹੈਂ।
ਬਿ- ਬਿਲਕੁਲ ਜੀ, ਬਿਲਕੁਲ, ਹਾਂਜੀ। ਕਦੇ ਦੂਸਰੇ ਦੀ ਪੈ ਜਾਂਦੀ, ਉਹ ਤਾਂ ਹੁਣ ਤੱਕ ਕਦੇ ਹੀ ਖਾਲੀ ਪਰਸ ਪਿਆ ਹੋਣਾ, ਪਰਸ ਪਰਸ ਖਾਲੀ ਪਿਆ ਹੋਣਾ ਸੀਗਾ।
ਹੁਣ ਨੂੰ ਪਰਸ ਲੀਰੋ ਪਰਸ ਲੀਰੋ ਲੀਰ ਹੋਣਾ ਸੀ, ਪੈਸੇ ਉੱਜੜ ਗਏ ਹੋਣੇ ਸੀ, ਹੈਨਾ?
ਹਾਂਜੀ ਹਾਂਜੀ, ਖਾਲੀ ਪਰਸ ਪਿਆ ਹੋਣਾ ਸੀ। ਬਾ ਇਹ ਨਹੀਂ ਆਸ ਹੈ ਨਹੀਂ ਸੀ, ਲੇਕਿਨ ਉਹ ਪ੍ਰਮਾਤਮਾ ਔਰ ਇਨਸਾਨੀਅਤ।
ਅੱਛਾ, ਤੁਸੀਂ ਕੰਮ ਕੀ ਕਰਦੇ ਆ?
ਮੈਂ ਇਲੈਕਟ੍ਰੀਸ਼ਨ ਦਾ ਵੀ ਕੰਮ ਕਰਦਾ ਉਹਦਾ ਐਸ, ਹਾਂਜੀ, ਉਹਦਾ ਸਾਡਾ ਐਸ ਪੀ ਡੀ ਜੇ ਆਪਣਾ ਲਿੰਕ।
ਹੂੰ ਇਲੈਕਟ੍ਰੀਸ਼ੀਅਨ ਦਾ ਵੀ, ਤੇ ਨਾਲ ਕੀ ਕਰਦੇ ਆ? ਅੱਛਾ, ਤਾਂ ਹੀ ਤਾਂ ਹੀ ਫੋਟੋ ਲਾਈ ਹੈ ਫਿਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਚਲੋ, ਦੋਨਾਂ ਦੀ ਐਡ ਹੋ ਗਈ ਹੈ ਬਹਾਨੇ ਬਹਾਨੇ ਨਾਲ। ਚਲੋ ਠੀਕ ਹੈ ਸਰ,
ਨਹੀਂ ਜੀ,
ਓਕੇ ਜੀ, ਓਕੇ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ ਜੀ।
ਕੋਈ ਨਹੀਂ, ਹੋਰ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਤੇ ਇਹਨਾਂ ਦਾ ਵੀ ਧੰਨਵਾਦ।
ਹਾਂ, ਮੇਰਾ ਪਿੰਡ ਬਰਨਾਲਾ ਜੀ।
ਬਰਨਾਲਾ ਪਿੰਡ ਹੈ ਤੁਹਾਡਾ? ਠੀਕ ਹੈ ਜੀ।
ਹਾਂ, ਮਾਸਟਰ ਸਿੰਘ, ਮੈਂ ਬੰਗਾ ਸਕੂਲ ਆਫ ਐਮੀਨੈਂਸ ਬੰਗਾ।
ਪੜ੍ਹਾਉਂਦੇ ਤੁਸੀਂ ਕਿੱਥੇ ਆ? ਠੀਕ ਹੈ ਜੀ।
ਹਾਂਜੀ।
ਐਮੀਨੈਂਸ ਸਾਰਾ ਤੁਹਾਡੇ ਕੋਲ ਹੀ ਹੈ ਜੀ। ਔਰ ਔਰ
ਉਹ ਨਹੀਂ, ਉਹ ਪਰਮਾਤਮਾ ਦੇ ਕੋਲ ਆ ਜੀ, ਪਰਮਾਤਮਾ ਦੀ ਦੇਣਾ।
ਹਾਂ,
ਕਿਸੇ ਦਾ ਪੈਸਾ ਰੱਖ ਕੇ ਕੀ ਕਰਾਂਗੇ, ਹਨਾ ਜੀ?
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਔਰ ਔਰ ਜਿਹੜੇ ਟੀ ਤੁਹਾਡੇ ਸਟੂਡੈਂਟਸ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਜ਼ਰੂਰ ਤੁਸੀਂ ਆਪਣੇ ਮਾਸਟਰ ਜੀ ਦੀ ਸ਼ਲਾਘਾ ਕਰਨੀ ਹੈ।
ਬੱਚਿਆਂ ਨੂੰ ਅਸੀਂ ਕੀ ਦੱਸਾਂਗੇ ਫਿਰ? ਇਹ ਤਾਂ ਹੈਗਾ
ਟੀਚਰਸ ਨੂੰ ਸਮਾਜ ਨਿਰਮਾਤਾ ਕਿਹਾ ਜਾਂਦਾ, ਤੇ ਜੇ ਇਹੋ ਜਿਹੇ ਨਿਰਮਾਤਾ ਹੋਣ ਤਾਂ ਫਿਲਮ ਬਹੁਤ ਸੋਹਣੀ ਬਣਦੀ ਹੈ, ਤਾਂ ਬੱਚਿਆਂ ਦੀ ਜ਼ਿੰਦਗੀ ਬਹੁਤ ਖੂਬਸੂਰਤ ਬਣ ਜਾਂਦੀ ਹੈ, ਕਿਉਂਕਿ ਕਿਉਂਕਿ ਬੱਚਿਆਂ ਦੇ ਕਿਉਂਕਿ ਬੱਚਿਆਂ ਕੋਲ ਪ੍ਰਿੰਸੀਪਲਸ ਬਹੁਤ ਅੱਛੇ ਆ ਜਾਂਦੇ ਆ, ਐਥਿਕਸ ਬਹੁਤ ਅੱਛੇ ਆ ਜਾਂਦੇ ਆ, ਬੱਚਿਆਂ ਨੂੰ ਵੈਲਿਊਜ਼ ਜਿਹੜੀਆਂ ਬਹੁਤ ਅੱਛੀਆਂ ਮਿਲਦੀਆਂ।
ਉਹ ਪਰਮਾਤਮਾ ਦਾ ਸ਼ੁਕਰ ਹੋ ਜੀ, ਸਮਾਨ ਮਿਲ ਗਿਆ ਤੁਹਾਡਾ, ਬਸ ਇਹੀ ਬਹੁਤ ਆ। ਹਾਂ,
ਸਰ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਤੁਹਾਡੇ ਜਿਹੇ teacher ਹਰੇਕ ਸਟੂਡੈਂਟ ਕੋਲੋਂ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ,
ਠੀਕ ਹੈ, ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਧੰਨਵਾਦ। ਬਣੇ ਰਹਿਣਾ ਵਿਅਕਤੀ nawanshahr ਨੂੰ ਛੋਟੀ ਦਿਨੇਸ਼ਵਰੀ ਕੈਮਰਾ ਪਰਸਨ ਨੂੰ ਜ਼ਿਆਦਾ ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।